ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਆਪਣੇ ਕੋਲੇ ਤਕਰੀਬਨ ਦਸ ਪੰਦਰਾਂ ਮਿੰਟ ਹੁੰਦੇ ਆ ਜੀ। ਇਕਾਗਰਤਾ ਦੇ ਨਾਲ ਬੈਠ ਕੇ ਗੁਰੂ ਦੀ ਬਾਣੀ ਦੀ ਸਮਝ ਪੈ ਜਾਵੇ ਪਿਆਰਿਓ। ਬਹੁਤ ਜਨਮ ਹੋ ਗਏ ਸਾਨੂੰ ਭਟਕਦਿਆਂ ਨੂੰ। ਭਗਤ ਰਵਿਦਾਸ ਜੀ ਬਾਣੀ ਵਿੱਚ ਕਹਿੰਦੇ ਆ, ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਹੋ ਗਏ ਵਿਛੜਿਆਂ ਫਿਰਦਿਆਂ ਨੂੰ ਮਹਾਰਾਜ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿਰਪਾ ਕਰੀ ਆ ਮਨੁੱਖਾ ਸਰੀਰ ਮਿਲਿਆ, ਮਾੜੇ ਕੰਮਾਂ ਦੇ ਵਿੱਚ, ਵਿਕਾਰਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਮਹਾਰਾਜ ਅਸੀਂ ਕਿਤੇ ਬਰਬਾਦ ਨਾ ਕਰ ਦਈਏ। ਕਿਰਪਾ ਕਰੀ ਆ ਮਨੁੱਖਾ ਸਰੀਰ ਨੂੰ ਚੰਗੇ ਪਾਸੇ ਲਾਉਣ ਦਾ ਬਲ ਬਖਸ਼ਿਸ਼ ਕਰੀ। ਆਓ ਜੀ, ਤੇਰ੍ਹਵੀਂ ਅਸ਼ਟਪਦੀ ਦੇ ਆਪਾਂ ਦੂਜੇ ਪਦ ਦੀ ਵਿਚਾਰ ਕਰਨੀ ਹੈ। ਸੰਤ ਦੀ ਵਿਆਖਿਆ ਚੱਲ ਰਹੀ ਹੈ ਜੀ ਗੁਰਬਾਣੀ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਰੱਬ ਦੇ ਪਿਆਰੇ ਹੈ, ਰੱਬ ਦੇ ਪਿਆਰਿਆਂ ਦੀ ਅਵਸਥਾ ਹੈ ਅੰਦਰ। ਕਿਸੇ ਸਰੀਰ ਨੂੰ ਸੰਤ ਨਹੀਂ ਆਖਿਆ ਗਿਆ ਪਿਆਰੇ, ਚੇਤੇ ਰੱਖਿਓ, ਕਿਉਂਕਿ ਸੰਤ ਇੱਕ ਅੰਦਰ ਦੀ ਅਵਸਥਾ ਗਈ। ਜਿਹਨੇ ਉਹ ਅਵਸਥਾ ਪ੍ਰਾਪਤ ਕਰ ਲਈ, ਕਦੇ ਵੀ ਆਪਣੇ ਆਪ ਨੂੰ ਸੰਤ ਨਹੀਂ ਅਖਵਾਉਂਦੇ ਉਹ, ਨਾ ਕੋਈ ਸੰਤ ਨਹੀਂ ਅਖਵਾਉਂਦੇ ਰੱਬ ਦੇ ਪਿਆਰੇ। ਉਹ ਤਾਂ ਸਮਾਂ ਦੇ ਆਪਣੇ ਆਪ ਨੂੰ ਨਾ ਦੁਨੀਆ ਤੋਂ ਲੁਕੋ ਕੇ ਰੱਖਦੇ ਆ, ਲੁਕੋ ਕੇ ਰੱਖਦੇ ਆ ਆਪਦੇ ਰੱਬ ਦੇ ਪਿਆਰੇ ਵੀ ਜਿੰਨਾ ਹੋ ਸਕਦਾ ਬਚਿਆ ਜਾਵੇ। ਸੋ ਸੰਤ ਇੱਕ ਅੰਦਰ ਦੀ ਅਵਸਥਾ ਹੈ। ਕੱਲ੍ਹ ਆਪਾਂ ਸ਼ਬਦ ਪੜ੍ਹਿਆ ਸੀ, ਇੱਕ ਵਾਰੀ ਫੇਰ ਦ੍ਰਿੜ ਕਰ ਲਈਏ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਸੰਤ ਕੌਣ ਹੈ ਜੀ? ਜਿਨ੍ਹਾਂ ਨੂੰ ਪ੍ਰਮਾਤਮਾ ਦਾ ਨਾਮ ਭੁੱਲਦਾ ਹੀ ਨਹੀਂ ਗਾ, ਚੇਤੇ ਵਿੱਚੋਂ ਨਹੀਂ ਜਾਂਦਾ, ਬਸ ਇੰਨਾ ਪ੍ਰਮਾਤਮਾ ਦਾ ਨਾਮ ਦ੍ਰਿੜ ਹੋ ਗਿਆ, ਅੰਦਰ ਦੀ ਅਵਸਥਾ ਇੰਨੀ ਪਿਆਰ ਵਾਲੀ ਬਣ ਚੁੱਕੀ ਹੈ। ਸੋ ਦੂਜਾ ਪਦ ਵੀ ਆਪਾਂ ਪੜ੍ਹ ਲਈਏ ਜੀ। ਸੰਤ ਕੇ ਦੂਖਣ ਤੇ ਮੁਖ ਭਵੈ, ਸੰਤਨ ਕੈ ਦੂਖਣ ਕਾਗ ਜਿਉ ਲਵੈ। ਸੰਤਨ ਕੈ ਦੂਖਣ ਸਰਪ ਜੋਨ ਪਾਏ, ਸੰਤ ਕੈ ਦੂਖਣ ਤ੍ਰਿਗਦ ਜੋਨ ਕਿਰਮਾਏ। ਸੰਤਨ ਕੈ ਦੂਖਣ ਤ੍ਰਿਸ਼ਨਾ ਮੈਂ ਜਲੈ, ਸੰਤ ਕੈ ਦੂਖਣ ਸਭ ਕੋ ਛਲੈ। ਸੰਤ ਕੈ ਦੂਖਣ ਤੇਜ ਸਭ ਜਾਏ, ਸੰਤ ਕੈ ਦੂਖਣ ਨੀਚ ਨਿਚਾਏ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾਂ ਹੋਏ ਭੀ ਗਤ ਪਾਹੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਸੰਤ ਕੇ ਦੂਖਣ ਤੇ ਮੁਖ ਭਵੈ। ਜਿਹੜੇ ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਂਦੇ ਆ ਨਾ ਜਿਹੜੇ ਲੋਕ, ਗੁਰੂ ਜੀ ਕਹਿੰਦੇ ਉਹ ਦੋਸ਼ ਲਾਉਣ ਵਾਲੇ ਲੋਕਾਂ ਦੇ ਮੂੰਹ ਵਿੰਗੇ ਹੋ ਜਾਂਦੇ ਆ। ਸੰਤ ਕੇ ਦੂਖਣ ਤੇ ਮੁਖ ਭਵੈ। ਮੂੰਹ ਵਿੰਗੇ ਹੋਣ ਦਾ ਮਤਲਬ ਪਤਾ ਕੀ ਹੁੰਦਾ ਹੈ ਜੀ? ਕਈ ਵਾਰ ਕੋਈ ਐਸੀ ਐਸੇ ਨਿੰਦਕਾਂ ਨੂੰ ਪ੍ਰਮਾਤਮਾ ਬਿਮਾਰੀ ਲਾ ਦਿੰਦਾ ਹੈ, ਅਧਰੰਗ ਕਰ ਦਿੰਦਾ, ਮੂੰਹ ਵਿੰਗਾ ਹੀ ਹੋ ਜਾਂਦਾ ਹੈ। ਬਸ ਕਈ ਵਾਰੀ ਲੋਕਾਂ ਦੇ ਵਿੱਚ ਇੰਨੀ ਫਟਕਾਰ ਮਿਲਦੀ ਹੈ, ਲੋਕ ਮੂੰਹ ਲਾਉਣੋਂ ਹਟ ਜਾਂਦੇ ਆ, ਬਸ ਵਿੰਗਾ ਹੀ ਹੋ ਗਏ ਜੀ। ਇੱਕੋ ਲੋਕ ਜਿਹੜੇ ਰੱਬ ਦੇ ਪਿਆਰ ਤੇ ਝੂਠੇ ਦੋਸ਼ ਲਾਉਂਦੇ ਆ ਨਾ, ਗੁਰੂ ਜੀ ਕਹਿੰਦੇ ਉਹ ਲੋਕਾਂ ਦੇ ਵਿੱਚ ਧਰਕਾਰੇ ਜਾਂਦੇ ਆ। ਇੱਕ ਨਾ ਇੱਕ ਦਿਨ ਉਹਨਾਂ ਨੇ ਖਤਮ ਹੋਣਾ, ਉਹਨਾਂ ਦਾ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰਦੇ ਆ। ਸੋ ਗੁਰੂ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਨਾ, ਝੂਠੇ ਦੋਸ਼ ਲਾਉਂਦੇ ਆ, ਉਹਨਾਂ ਦਾ ਤਾਂ ਮੂੰਹ ਵੀ ਵਿੰਗਾ ਹੋ ਜਾਂਦਾ ਹੈ। ਸੰਤ ਕੇ ਦੋਖਣ ਤੇ ਮੁਖ ਭਵੈ, ਸੰਤਨ ਕੈ ਦੋਖਣ ਕਾਗ ਜਿਉ ਲਵੈ। ਜਿਹੜੇ ਰੱਬ ਦੇ ਪਿਆਰਿਆਂ ਉੱਤੇ ਝੂਠੇ ਲਾਉਣ ਲਾਉਂਦੇ ਐ, ਉਹ ਸਮਝ ਲਓ ਕਹਿੰਦੇ ਵੀ ਕਾਗ ਜਿਉ ਲਵੈ, ਜਿਵੇਂ ਕਾਂ ਹੁੰਦਾ ਨਾ, ਕਾਂ ਹੁੰਦਾ, ਕਹਿੰਦੇ ਕਾਂ ਦੀ ਬੋਲੀ ਹੈ ਜਿਹੜੀ ਉਹ ਰੁੱਖੀ ਹੈ, ਚੰਗੀ ਨਹੀਂ ਲੱਗਦੀ ਕਿਸੇ ਨੂੰ। ਕਾਂ ਦੀ ਬੋਲੀ ਹੈ ਨਾ ਜਿਹੜੀ, ਕਾਂ ਕਾਂ ਕਰਦਾ। ਆਪਾਂ ਆਮ ਕਹਿ ਦਿੰਦੇ ਆ, ਜੇ ਕੋਈ ਬੰਦਾ ਕਈ ਵਾਰੀ ਜ਼ਿਆਦੇ ਗੱਲਬਾਤ ਕਰੇ ਨਾ, ਬਾਹਲਾ ਬੋਲੀ ਜਾਵੇ, ਕਿਉਂ ਕਾਂ ਕਾਂ ਕਰੀ ਜਾਂਦਾ, ਆਪਾਂ ਆਮ ਹੀ ਕਹਿ ਦਿੰਦੇ ਕਿਉਂ ਕਾਂ ਕਾਂ ਕਰੀ ਜਾਂਦਾ। ਤੇ ਕੋਇਲ ਕੋਇਲ ਜਦੋਂ ਬੋਲਦੀ ਹੈ ਨਾ, ਕੋਇਲ ਦੇ ਮਗਰ ਬੰਦਾ ਬੋਲਦਾ ਸਮਾਂ ਦੀ ਕੋਇਲ ਵਾਂਗੂ। ਆਪਾਂ ਨਿੱਕੇ ਹੁੰਦੇ ਨਾ ਬੱਚੇ ਜਦੋਂ, ਉਦੋਂ ਜਦੋਂ ਕੋਇਲ ਬੋਲਦੀ ਹੈ ਤੇ ਕਈ ਵਾਰੀ ਕੋਇਲ ਦੀਆਂ ਨਕਲਾਂ ਵੀ ਕਰਦੇ, ਕਿੱਡੀ ਸੋਹਣੀ ਲੱਗਦੀ ਹੈ, ਮਨ ਨੂੰ ਮੋਹੰਦੀ ਹੈ ਨਾ।
ਗੁਰੂ ਜੀ ਕਹਿੰਦੇ ਕੋਲ ਦੇ ਬਚਨ ਚੰਗੇ ਲੱਗਦੇ ਆ, ਕੋਲ ਦੇ ਮਗਰ ਬੋਲਦੇ ਆ। ਕਾਂ ਵਾਂਗੂ ਬੋਲਦਾ, ਕਾਂ ਨੂੰ ਫਟਕਾਰਾਂ ਪੈਂਦੀਆਂ। ਕਿਉਂ ਕਾਂ ਕਾਂ ਲਾਈ ਐਵੇਂ, ਕਿਉਂ ਅਜਾਈਂ ਬੋਲ ਬੋਲਦਾ, ਮਾੜੇ ਕੁਰਖਤ ਬੋਲ ਕਿਉਂ ਬੋਲਦਾ ਮਨਾ। ਸੋ ਜਿਹੜੇ ਰੱਬ ਦੇ ਪਿਆਰੇ ਆ, ਸੰਤਾਂ ਦੇ ਉੱਤੇ ਝੂਠੇ ਦੋਸ਼ ਲਾਉਂਦੇ ਆ, ਉਹਨਾਂ ਦਾ ਕਾਂ ਵਾਂਗੂ ਬੋਲਣਾ ਹੀ ਹੁੰਦਾ। ਗੁਰੂ ਜੀ ਕਹਿੰਦੇ ਬਸ ਕਾਂ ਦੀ ਬੋਲੀ ਹੈ, ਉੱਤੇ ਹੋਰ ਕੁਝ ਵੀ ਨਹੀਂ ਆ ਜੀ। ਤੇ ਕਾਂ, ਸਿਆਣੇ ਕਹਿੰਦੇ ਆ ਵੀ ਕਾਂ ਹਮੇਸ਼ਾ ਇਹ ਮਾੜੇ ਚੀਜ਼ਾਂ ਦੇ ਵਿੱਚ ਠੁੰਗਾ ਮਾਰਦਾ ਗਾ। ਤੇ ਜਿਹੜਾ ਮਨੁੱਖ ਕਾਂ ਵਾਲੀ ਬਿਰਤੀ ਵਿੱਚ ਹੁੰਦਾ ਨਾ, ਉਹਨੇ ਹਮੇਸ਼ਾ ਹੀ ਮਾੜੀਆਂ ਚੀਜ਼ਾਂ ਦੇ ਵਿੱਚ ਮੂੰਹ ਮਾਰਨਾ ਬਸ। ਉਹਨੇ ਚੰਗੀ ਚੀਜ਼ ਨਹੀਂ ਫੜਨੀ। ਉਹਨੇ ਤਾਂ ਗੁਰੂ ਦੇ ਦਰ ਦੇ ਉੱਤੇ ਆ ਕੇ ਵੀ ਨਾ ਮਾੜੀ ਗੱਲ ਹੀ ਫੜਨੀ, ਚੰਗੀ ਨਹੀਂ ਫੜਨੀ ਨਾ, ਕਿਉਂਕਿ ਕਾਂ ਵਾਲਾ ਸੁਭਾਅ ਪਿਆਰਿਓ, ਕਾਂ ਵਾਂਗੂ ਠੁੰਗਾ ਮਾਰਨੀਆਂ, ਕਾਂ ਵਾਂਗੂ ਉਹਨੇ ਮਾੜੀ ਚੀਜ਼ ਜਿਹਦੇ ਵਿੱਚ ਠੁੰਗ ਮਾਰਨੀ ਹੈ। ਸੋ ਗੁਰੂ ਜੀ ਕਹਿੰਦੇ ਸੰਤਨ ਕੈ ਦੂਖਣ ਸਰਪ ਜੋਨ ਪਾਏ। ਜਿਹੜੇ ਰੱਬ ਦੇ ਪਿਆਰਿਆਂ ਉੱਤੇ ਤੇ ਝੂਠੇ ਦੋਸ਼ ਲਾਉਂਦੇ ਐ, ਕਹਿੰਦੇ ਉਹਨਾਂ ਨੂੰ ਅਗਲੀ ਜੂਨ ਸੱਪ ਦੀ ਮਿਲਦੀ ਹੈ ਜੀ। ਚੇਤੇ ਰੱਖਿਓ, ਸੱਪ ਦੀ ਜੂਨ। ਝੂਠੇ ਦੋਸ਼ ਲਾਉਣ ਵਾਲਿਆਂ ਉੱਤੇ ਨਾ ਸੱਪ ਦੀ ਜੂਨ। ਸੱਪ ਕਹਿੰਦੇ ਸਾਰੀ ਉਮਰ ਢਿੱਡ ਰਗੜਦਾ ਰਹਿੰਦਾ ਗਾ। ਕਿਉਂ? ਪੈਰ ਨਹੀਂ ਨਾ ਹੁੰਦੇ ਗੇ, ਸੱਪ ਦੇ ਥੱਲੇ ਪੈਰ ਨਹੀਂ ਹੁੰਦੇ ਗੇ, ਢਿੱਡ ਰਗੜਦਾ ਹੈ। ਜਿਹੜਾ ਮਨੁੱਖ ਨਿੰਦਿਆ ਵਿੱਚ ਮਸਤ ਰਹਿੰਦਾ ਹੈ, ਰੱਬ ਦੇ ਪਿਆਰਿਆਂ ਤੇ ਝੂਠੇ ਦੋਸ਼ ਲਾਉਂਦਾ ਹੈ, ਬਸ ਸਾਰੀ ਉਮਰ ਢਿੱਡ ਹੀ ਰਗੜਦਾ ਗਾ। ਨਾ ਪਰਿਵਾਰ ਤੋਂ ਪਰਿਵਾਰ ਤੋਂ ਵੀ ਦੁਖੀ ਰਹਿੰਦਾ ਉਹ, ਆਪਦੇ ਬੱਚਿਆਂ ਤੋਂ ਵੀ ਦੁਖੀ ਰਹਿੰਦਾ ਹੈ, ਤੇ ਲੋਕਾਂ ਨਾਲ ਤਾਂ ਉਸ ਬੰਦੇ ਦੀ ਬਾਨੀ ਕੀ ਆ ਪਿਆਰਿਓ, ਉਹ ਤਾਂ ਆਪਦੇ ਪਰਿਵਾਰ ਵਿੱਚ ਵੀ ਸੁਖੀ ਨਹੀਂ ਰਹਿੰਦਾ ਗਾ। ਇੱਥੋਂ ਤੱਕ ਦੱਸਦੇ ਐ ਵੀ ਉਹ ਤਾਂ ਆਪਦੇ ਸਰੀਰ ਤੋਂ ਵੀ ਸੰਤੁਸ਼ਟ ਨਹੀਂ ਹੁੰਦਾ ਗਾ, ਜਿਹੜਾ ਮਨੁੱਖ ਨੂੰ ਝੂਠੇ ਦੋਸ਼ ਲਾਉਣ ਦਾ ਆਦਤ ਪੈ ਜਾਵੇ। ਸੋ ਗੁਰੂ ਜੀ ਕਹਿੰਦੇ ਸੰਤ ਰੱਬ ਦੇ ਪੈਰ ਝੂਠੇ ਦੋਸ਼ ਲਾਉਣ ਵਾਲੇ ਸੱਪ ਦੀ ਜੂਨ ਵਿੱਚ ਅਗਲੀ ਸੱਪ ਦੀ ਜੂਨ ਮਿਲਦੀ ਹੈ ਜੀ ਬਸ। ਕਹਿੰਦੇ ਸੱਪ ਇੱਕ ਤਾਂ ਢਿੱਡ ਰਗੜਦਾ ਹੈ, ਇੱਕ ਦੂਸਰਾ ਕਹਿੰਦੇ ਸੱਪ ਦੇ ਅੰਦਰ ਨਾ ਜਿਹੜੀ ਜ਼ਹਿਰ ਹੈ, ਜ਼ਹਿਰ ਜਿਹੜੀ ਹੁੰਦੀ ਨਾ ਸੱਪ ਦੇ ਜ਼ਹਿਰ, ਇਹ ਇਹਨੂੰ ਛਾਲਾ ਕਹਿੰਦੇ ਬਹੁਤ ਤੰਗ ਕਰਦਾ ਗਾ। ਇਹਦਾ ਜਿਹੜਾ ਜ਼ਹਿਰ ਵਾਲਾ ਛਾਲਾ ਹੁੰਦਾ ਨਾ, ਫਿਰ ਇਹ ਸਿਆਣੇ ਕਹਿੰਦੇ ਜਿਵੇਂ ਹੁਣ ਆਪਾਂ ਸਾਉਣ ਭਾਦੋਂ ਅੱਸੂ ਦੇ ਵਿੱਚ ਕਹਿੰਦੇ ਸੱਪ ਇੰਨਾ ਹੰਕਾਰ, ਇੰਨਾ ਜੋਬਨ ਦੇ ਉੱਤੇ ਹੁੰਦਾ ਉਹਦਾ ਜਿਹੜਾ ਜ਼ਹਿਰ, ਵੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਜੋਗੀ ਲੋਕ ਦੱਸਦੇ ਆ ਗੱਲ ਵੀ ਥੋੜ੍ਹੇ ਦਿਨਾਂ ਦੇ ਵਿੱਚ ਇਹ ਜ਼ਹਿਰ ਦਾ ਛਾਲਾ ਭਰ ਜਾਂਦਾ, ਫੋੜਦਾ ਫੇਰ ਹੋ ਜਾਂਦਾ ਹੈ। ਜਿਵੇਂ ਹੁਣ ਜਵਾਰ ਦੇ ਕਰਚੇ ਹੁੰਦੇ ਆ, ਤਿੱਖੀ ਚੀਜ਼ ਥੋੜ੍ਹੀ ਜਿਹੀ ਤਾਂਹ ਨੂੰ ਹੋਵੇ, ਕਹਿੰਦੇ ਉਹਦੇ ਉੱਤੇ ਡੰਗ ਮਾਰਦਾ ਜਾ ਕੇ, ਇਹ ਡੰਗ ਮਾਰਦਾ ਤੇ ਆਪਦੀ ਜ਼ਹਿਰ ਕੱਢਦਾ ਗਾ ਤੇ ਸ਼ਾਂਤ ਹੁੰਦਾ ਫਿਰ। ਉਹ ਕਹਿੰਦੇ ਵੀ ਥੋੜ੍ਹੇ ਦਿਨਾਂ 'ਚ ਫੇਰ ਤਿਆਰ ਹੋ ਜਾਂਦੇ, ਫੇਰ ਤੜਫਦਾ ਗਾ। ਤੈਨੂੰ ਅੱਜ ਕੱਲ੍ਹ ਸੱਪ, ਠੂੰਹਾ, ਇਹ ਚੀਜ਼ਾਂ ਨਾ ਜਿਹੜੀਆਂ ਹੰਕਾਰੀਆਂ ਹੁੰਦੀਆਂ ਜੀ, ਡੰਗ ਮਾਰਦੀਆਂ, ਬਹੁਤ ਛੇਤੀ ਡੰਗ ਮਾਰ ਜਾਂਦੀਆਂ, ਤੇ ਜ਼ਹਿਰ ਵੀ ਬਹੁਤ ਜ਼ਿਆਦਾ ਪ੍ਰਬਲ ਹੁੰਦਾ ਅੱਜ ਕੱਲ੍ਹ, ਬਹੁਤ ਜ਼ਿਆਦਾ ਜੋਬਨ ਤੇ ਹੁੰਦਾ ਹੈ।
ਸੋ ਗੁਰੂ ਜੀ ਕਹਿੰਦੇ ਜਿਵੇਂ ਸੱਪ ਦੀ ਜ਼ਹਿਰ ਤਪਸ਼ ਦਿੰਦੀ ਹੈ, ਜਿਹੜਾ ਮਨੁੱਖ ਰੱਬ ਦੇ ਪਿਆਰਿਆਂ ਦੇ ਝੂਠੇ ਦੋਸ਼ ਲਾਉਂਦਾ ਹੈ, ਉਹ ਵੀ ਵਿਕਾਰਾਂ ਦੇ ਵਿੱਚ ਮੱਚਦਾ ਹੀ ਰਹਿੰਦਾ, ਬਸ ਸੜਦਾ ਹੀ ਰਹਿੰਦਾ ਵਿਕਾਰਾਂ ਦੇ ਵਿੱਚ। ਵਿਕਾਰਾਂ ਵਾਲੀ ਬਿਰਤੀ ਬਣ ਜਾਂਦੀ ਹੈ, ਅੰਦਰ ਕੋਈ ਸ਼ਾਂਤ ਨਹੀਂ ਰਹਿੰਦਾ, ਵਿਕਾਰਾਂ ਵਾਲੀ ਬਿਰਤੀ ਮੱਚਦਾ ਰਹਿੰਦਾ ਹੈ। ਸੰਤ ਕੈ ਦੂਖਣ ਤ੍ਰਿਗਤ ਜੋਨ ਕਿਰਮਾਏ। ਲਓ ਜੀ, ਜਿਹੜੇ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਦੁਖੀ ਕਰਦੇ ਐ, ਕਹਿੰਦੇ ਵੀ ਉਹ ਕੀੜਿਆਂ ਦੀ ਤੇ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਪੈਂਦੇ ਐ। ਤ੍ਰਿਗਤ ਜੋਨ ਕਿਰਮਾਏ, ਕਿਰਮਾਏ ਦਾ ਅਰਥ ਹੁੰਦਾ ਜੀ ਕੀੜੇ, ਕਿਰਮ, ਜਿਵੇਂ ਗੰਦਗੀ ਦਾ ਕੀੜਾ ਕਾਕਰੋਚ ਹੁੰਦਾ ਨਾ, ਗੰਦਗੀ ਖਾਣ ਵਾਲਾ। ਕਹਿੰਦੇ ਜਿਹੜੇ ਰੱਬ ਦੇ ਪਿਆਰਿਆਂ ਦੇ ਝੂਠੇ ਦੋਸ਼ ਜੇ ਮੜ੍ਹਦੇ ਹੁੰਦੇ ਆ ਨਾ, ਐਂ ਕਰਤਾ, ਆਹ ਕਹਿਤਾ, ਆਹ ਕਰਤਾ, ਕਹਿੰਦੇ ਇਹੋ ਜਿਹੇ ਲੋਕ ਗੰਦਗੀ ਦੇ ਕੀੜੇ ਬਣਦੇ ਆ ਤੇ ਟੇਢੀਆਂ ਮੇਢੀਆਂ ਜੂਨਾਂ ਜਿਨ੍ਹਾਂ ਨੂੰ ਲੋਕ ਮਾੜਾ ਮੰਨਦੇ ਆ ਜੀ, ਵੀ ਇਹ ਜੂਨ ਚ ਰੱਬ ਤੈਨੂੰ ਨਾ ਹੀ ਪਾਉਂਦਾ ਯਾਰ, ਕਿਵੇਂ ਧੱਕੇ ਖਾਂਦਾ ਫਿਰਦਾ ਗਾ, ਕਿਵੇਂ ਔਖਾ ਹੁੰਦਾ ਫਿਰਦਾ ਗਾ, ਇਹ ਜੂਨ ਚ ਰੱਬ ਤੈਨੂੰ ਨਾ ਪਾਉਂਦਾ। ਕਈ ਜੂਨਾਂ ਐਸੀਆਂ ਨਾ ਪਿਆਰਿਓ, ਤੇ ਕਈ ਜੂਨਾਂ ਐਸੀਆਂ ਵੀ ਐ। ਹੁਣ ਕੁੱਤਿਆਂ ਦੇ ਵਿੱਚ ਹੀ ਵੇਖ ਲਓ ਤੁਸੀਂ, ਉਹ ਵੀ ਕੁੱਤੇ ਹੁੰਦੇ ਐ ਜਿਹੜੇ ਰੂੜੀਆਂ ਤੇ ਗੰਦ ਖਾਂਦੇ ਫਿਰਦੇ ਐ, ਕੁੱਤੇ ਉਹ ਵੀ ਹੁੰਦੇ ਜਿਹੜੇ ਏਸੀਆਂ 'ਚ ਰਹਿੰਦੇ ਐ। ਜੂਨਾਂ ਜੂਨਾਂ 'ਚ ਫਰਕ ਆ ਨਾ, ਕੀਤੇ ਹੋਏ ਕਰਮਾਂ ਦਾ ਫਲ ਹੈ ਬਸ। ਇੱਕ ਉਹ ਕੁੱਤੇ ਆ ਜਿਹੜੇ ਪੁਲਿਸ ਵਾਲਿਆਂ ਦੀਆਂ ਜਿਪਸੀਆਂ ਚੜ੍ਹੇ ਫਿਰਦੇ ਐ, ਏਸੀਆਂ 'ਚ ਰਹਿੰਦੇ ਐ। ਇੱਕ ਕੁੱਤੇ ਉਹ ਵੀ ਆ ਜਿਹੜੇ ਰੂੜੀਆਂ ਤੇ ਗੰਦ ਖਾਂਦੇ ਫਿਰਦੇ ਆ ਜੀ ਬਸ। ਇਹ ਤਾਂ ਕੀਤੇ ਹੋਏ ਕਰਮਾਂ ਦਾ ਬਸ ਹਿਸਾਬ ਕਿਤਾਬ ਚੱਲ ਰਿਹਾ ਮਨਾ ਮੇਰਿਆ। ਸੋ ਗੁਰੂ ਜੀ ਕਹਿੰਦੇ ਟੇਢੀਆਂ ਮੇਢੀਆਂ ਜੂਨਾਂ ਵਿੱਚ ਪੈਣਾ ਪੈਂਦਾ ਐਸੇ ਮਨੁੱਖਾਂ ਨੂੰ ਜਿਹੜੇ ਰੱਬ ਦੇ ਪਿਆਰਿਆਂ ਨੂੰ ਜਾਣ ਬੁੱਝ ਕੇ ਦੁਖੀ ਕਰਦੇ ਐ। ਸੰਤਨ ਕੈ ਦੂਖਣ ਤ੍ਰਿਸ਼ਨਾ ਮੈਂ ਜਲੈ। ਜਿਹੜੇ ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਂਦੇ ਐ, ਝੂਠੇ ਦੋਸ਼ ਲਾਉਣ ਵਾਲੇ ਕਹਿੰਦੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਰਹਿੰਦੇ ਐ। ਤ੍ਰਿਸ਼ਨਾ ਦੀ ਅੱਗ ਹੈ ਜਿਹੜੀ, ਕਿਉਂਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੂਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰ ਪਰ ਹੀ ਕੋ ਲੁਝੀ ਹੈ। ਸੋ ਗੁਰੂ ਜੀ ਕਹਿੰਦੇ ਸੰਤਨ ਕੈ ਸੰਤ ਕੈ ਦੁਖਣ ਸਭ ਕੋ ਛਲੈ। ਜਿਹੜੇ ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਂਦੇ ਆ ਨਾ, ਉਹ ਇੰਨੇ ਕਹਿੰਦੇ ਬੇਈਮਾਨ ਹੋ ਜਾਂਦੇ ਆ ਉਹ ਮਨੁੱਖ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਦੂਜਿਆਂ ਨਾਲ ਠੱਗੀ ਮਾਰ ਲਈ ਖੁਣੀ, ਵੀ ਇਹਦੇ ਨਾਲ ਠੱਗੀ ਮਾਰ ਲਈ, ਉਹਦੇ ਨਾਲ ਠੱਗੀ ਮਾਰ ਲਈ, ਉਹਦੇ ਪੈਸੇ ਨੱਪ ਲਏ, ਉਹ ਉੱਥੇ ਮੁੱਕਰ ਗਿਆ ਪੈਸੇ ਕਿਸੇ ਤੋਂ ਲੈ ਕੇ, ਉੱਥੇ ਮਾੜਾ ਕੰਮ ਕਰਤਾ। ਬਸ ਇਹੋ ਜਿਹੇ ਕੰਮ ਹੀ ਹੁੰਦੇ ਆ, ਕਿਉਂਕਿ ਉਹਨਾਂ ਤੋਂ ਚੰਗਾ ਕੰਮ ਕੋਈ ਹੁੰਦਾ ਹੀ ਨਹੀਂ। ਗੁਰੂ ਜੀ ਕਹਿੰਦੇ ਰੱਬ ਦੇ ਪਿਆਰਾਂ ਦੇ ਝੂਠੇ ਦੋਸ਼ ਲਾਉਣ ਵਾਲੇ, ਗੁਰੂ ਜੀ ਕਹਿੰਦੇ ਬਸ ਉਹ ਠੱਗੇ ਜਾਂਦੇ ਆ ਬਸ ਫਿਰ।
ਸਭ ਕੋ ਛਲੈ, ਛਲ ਵਾਲੀ ਬਿਰਤੀ ਬਣ ਜਾਂਦੀ ਹੈ, ਕਪਟ ਵਾਲੀ, ਧੋਖੇ ਵਾਲੀ ਬਿਰਤੀ ਬਣ ਜਾਂਦੀ ਹੈ। ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜਾ ਮੱਕੜੀ ਜਾਲ ਬੁਣਿਆ ਜਾ ਰਿਹਾ, ਉਹਨੂੰ ਐਂ ਲੱਗਦਾ ਹੁੰਦਾ ਵੀ ਦੂਜਿਆਂ ਨੂੰ ਠੱਗਦਾ ਮੈਂ ਕੋਈ ਨਹੀਂ, ਪਤਾ ਹੀ ਨਹੀਂ ਲੱਗਦਾ ਗਾ। ਪੈਸੇ ਲੈ ਕੇ ਮੁੱਕਰ ਨਹੀਂ ਜਾਂਦੇ ਕਈ ਬੰਦੇ। ਪਹਿਲਾਂ ਤਾਂ ਜਦੋਂ ਪੈਸੇ ਲੈਣ ਵਾਲੇ ਹੁੰਦੇ ਆ, ਉਹ ਤਾਂ ਕਹਿੰਦੇ ਨਾ ਬਾਈ ਮੈਂ ਤਾਂ ਤੇਰੇ ਫਲਾਨੇ ਦਿਨ ਨੂੰ ਮੋੜ ਦੂੰਗਾ। ਪਹਿਲਾਂ ਤਾਂ ਬੜੇ ਮਿੱਠੇ ਹੁੰਦੇ ਆ, ਮੁੜ ਕੇ ਮੁੱਕਰ ਜਾਂਦੇ ਜੀ ਪੈਸੇ, ਤੇ ਫਿਰ ਉਹਦਾ ਹਿਸਾਬ ਕਿਤਾਬ ਦੇਣਾ ਪੈਂਦਾ ਪਿਆਰਿਓ। ਬੜਾ ਫਿਰ ਔਖਾ ਹੁੰਦਾ ਬੰਦਾ ਜਦੋਂ ਲੈਣ ਦੇਣ ਦੇ ਵਿੱਚ ਮਨੁੱਖ ਛਲ ਕਪਟ ਧੋਖੇ ਕਰਦਾ ਗਾ। ਆਪਦੀ ਕਿਰਤ ਦੇ ਵਿੱਚ ਹੀ ਜਿਹੜੇ ਘਰ ਦਾ ਨਮਕ ਖਾਂਦਾ ਨਾ, ਉਹਦੇ ਨਾਲ ਛਲ ਕਰ ਜਾਂਦੇ ਕਈ ਬੰਦੇ, ਧੋਖਾ ਕਰ ਜਾਂਦੇ ਆ। ਸੰਤ ਕੈ ਦੁਖਣ ਤੇਜ ਸਭ ਜਾਏ। ਜਿਹੜੇ ਰੱਬ ਦੇ ਪਿਆਰਿਆਂ ਨੂੰ ਦੁਖੀ ਕਰਦੇ ਐ, ਉਹਨਾਂ ਦਾ ਜਿਹੜਾ ਪ੍ਰਤਾਪ ਹੁੰਦਾ ਨਾ ਪਿਆਰੋ, ਲੋਕਾਂ ਦੇ ਵਿੱਚ ਰਹਿਣ ਸਹਿਣ ਦਾ ਹੋਰ ਕਹਿੰਦੇ ਖਤਮ ਹੋ ਜਾਂਦਾ ਹੈ। ਪ੍ਰਤਾਪ ਆਪਾਂ ਸਮਝਦੇ ਹਾਂ ਵੀ ਜਿਹੜਾ ਲੋਕਾਂ ਦੇ ਵਿੱਚ ਸਾਡਾ ਪਿਆਰ, ਲੋਕਾਂ ਦੇ ਨਾਲ ਮੇਲ ਜੋਲ ਹੁੰਦਾ, ਇੰਨਾ ਕਹਿੰਦੇ ਮਾੜਾ ਬਣ ਜਾਂਦਾ ਬੰਦੇ ਦਾ ਵੀ ਬੰਦਾ ਖਤਮ ਹੀ ਹੋ ਜਾਂਦਾ। ਜੇ ਲੋਕ ਉਹਦੀ ਗੱਲ ਤੇ ਵਿਸ਼ਵਾਸ ਹੀ ਕਰਨੋਂ ਹਟ ਜਾਂਦੇ ਆ ਵੀ ਇਹ ਤਾਂ ਬੰਦਾ ਹੀ ਬਾਹਲਾ ਮਾੜਾ ਯਾਰ, ਉਹ ਬੁਲਾਉਣੋਂ ਹੀ ਹਟ ਜਾਂਦੇ ਲੋਕ, ਮੂੰਹ ਪਾਸੇ ਕਰ ਲੈਂਦੇ। ਜਦੋਂ ਤਾਂ ਆਉਂਦਾ ਵੀ ਹੋਵੇ ਨਾ ਗਲੀ ਵਿੱਚ ਤੁਰਿਆ, ਕਹਿੰਦੇ ਸੜਿਆ ਬੰਦਾ ਯਾਰ, ਮੂੰਹ ਪਾਸੇ ਕਰ ਲਓ, ਮੂੰਹ ਘੁਮਾ ਲੈਂਦੇ ਲੋਕ, ਜਾਂ ਅੰਦਰ ਵੜ ਜਾਂਦੇ ਕਮਰੇ ਵਿੱਚ, ਆਪਾਂ ਇਹਨੂੰ ਬੁਲਾ ਕੇ ਕੀ ਲੈਣਾ ਯਾਰ ਸੜੇ ਬੰਦੇ ਨੂੰ। ਗੁਰੂ ਜੀ ਕਹਿੰਦੇ ਇੰਨਾ ਕਹਿੰਦੇ ਰੱਬ ਦੇ ਜਿਹੜੇ ਪਿਆਰਿਆਂ ਨੂੰ ਦੁਖੀ ਕਰਦੇ ਐ, ਉਹਨਾਂ ਦਾ ਪ੍ਰਤਾਪ ਨਸ਼ਟ ਹੋ ਜਾਂਦਾ ਹੈ। ਸੰਤ ਕੈ ਦੁਖਣ ਤੇਜ ਸਭ ਜਾਏ, ਸੰਤ ਕੈ ਦੁਖਣ ਨੀਚ ਨਚਾਏ। ਕਹਿੰਦੇ ਜਿਹੜੇ ਰੱਬ ਦੇ ਪਿਆਰਿਆਂ ਨੂੰ ਦੁਖੀ ਕਰਦੇ ਐ, ਕਹਿੰਦੇ ਫਿਰ ਉਹ ਜੀਵ ਨੀਚਾਂ ਤੋਂ ਵੀ ਨੀਚ ਹੋ ਜਾਂਦਾ ਹੈ। ਸੰਤ ਕੈ ਦੁਖਣ ਨੀਚ ਨਿਚਾਏ, ਵੀ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਂਦਾ ਹੈ, ਅੱਤ ਦਰਜੇ ਦਾ ਨੀਚ ਬਣ ਜਾਂਦਾ ਬੰਦਾ ਜੀ। ਵੀ ਆਪਾਂ ਕਹਿੰਦੇ ਕਿ ਵੀ ਯਾਰ ਬੰਦੇ ਨੇ ਆਹ ਹਰਕਤ ਕਰਤੀ ਯਾਰ, ਆਹ ਫਲਾਨਾ ਬੰਦਾ ਏਡਾ ਸਿਆਣਾ ਸੀ, ਇਹਨੇ ਆਹ ਹਰਕਤ ਕਰਤੀ। ਬਸ ਕਹਿੰਦੇ ਫਿਰ ਪ੍ਰਮਾਤਮਾ ਉਹਨਾਂ ਤੋਂ ਮਾੜੇ ਕੰਮ ਹੀ ਕਰਾਉਂਦਾ ਪਿਆਰਿਓ। ਕਹਿੰਦਾ ਚੱਕ ਭਾਈ ਆਪਦੇ ਤੇਰੇ ਕਰਮਾਂ ਦਾ ਫਲ ਹੈ, ਤੂੰ ਕਿਸੇ ਦਾ ਬੁਰਾ ਹੀ ਸੋਚਦਾ ਰਹਿੰਦਾ, ਆਹ ਚੱਕ ਤੈਨੂੰ ਇਹਦੇ ਵਿੱਚ ਹੀ ਧੱਕਦੇ ਆ ਫਿਰ। ਸੰਤ ਅਖੀਰਲੀ ਪੰਕਤੀ ਆ ਗਈ ਜੀ। ਸੰਤ ਦੋਖੀ ਕਾ ਥਾਉ ਕੋ ਨਾਹੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਜਿਹੜੇ ਰੱਬ ਦੇ ਪਿਆਰਿਆਂ ਨੂੰ ਦੁਖੀ ਕਰਦੇ ਆ ਨਾ, ਉਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ। ਬਸ ਕੋਈ ਟਿਕਾਣਾ ਨਾ ਉਹ ਘਰ ਦੇ ਰਹਿੰਦੇ ਆ, ਨਾ ਉਹ ਸੰਸਾਰ ਦੇ ਰਹਿੰਦੇ ਆ, ਨਾ ਨਿਰੰਕਾਰ ਦੇ ਰਹਿੰਦੇ ਆ, ਕਿਸੇ ਜੋਗੇ ਨਹੀਂ ਰਹਿੰਦੇ ਉਹ, ਫਿਰ ਖੱਪ ਖੱਪ ਕੇ ਮਰਦੇ ਆ। ਗੁਰੂ ਜੀ ਕਹਿੰਦੇ ਫਿਰ ਇਹੋ ਜਿਹੇ ਲੋਕ ਕਈ ਵਾਰੀ ਮੌਤ ਮੰਗਦੇ ਆ ਰੱਬ ਤੋਂ, ਮੌਤ ਆਉਂਦੀ ਨਹੀਂ ਇਹੋ ਜਿਹੇ ਲੋਕਾਂ ਨੂੰ, ਰੜਕ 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 ਕੇ ਮਰਦੇ ਜਮਾਂ, ਬੁਰਾ ਹਾਲ ਹੋ ਹੋ ਕੇ ਮਰਦੇ ਆ। ਸੋ ਗੁਰੂ ਜੀ ਕਹਿੰਦੇ ਨਾਨਕ ਸੰਤ ਭਾਵੈ ਤਾਂ ਹੋਏ ਭੀ ਗਤ ਪਾਏ। ਜੇ ਕਿਤੇ ਕਹਿੰਦੇ ਪਰ ਰੱਬ ਦੇ ਪਿਆਰੇ ਕਹਿੰਦੇ ਉਹਨੂੰ ਵੀ ਮਿਹਰ ਦੀ ਨਿਗਾਹ ਨਾਲ ਵੇਖ ਲੈਣ ਵੀ ਸੱਚੇ ਪਾਤਸ਼ਾਹ ਇਹ ਤਾਂ ਪਾਪੀ ਹੈ, ਇਹ ਤਾਂ ਹਤਿਆਰਾ ਹੈ, ਤੇ ਕਿਰਪਾ ਕਰੀ ਮਹਾਰਾਜ ਤੂੰ ਆਪ ਹੀ ਮਿਹਰ ਕਰਦੀ। ਸੱਤੇ ਤੇ ਬਲਵੰਡੇ ਨੂੰ ਬਖਸ਼ਿਆ ਸੀ ਨਾ, ਸੱਤਾ ਤੇ ਬਲਵੰਡਾ ਜਦੋਂ ਹੰਕਾਰ ਗਏ ਸੀਗੇ ਪਿਆਰਿਓ ਵੀ ਸਾਡੇ ਕਰਕੇ ਗੁਰੂ ਨਾਨਕ ਦੇਵ ਜੀ ਸੀ, ਬਸ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਇੰਨਾ ਬਚਨ ਕਹਿਣ ਦੀ ਦੇਰ ਸੀ, ਕਹਿੰਦੇ ਕੋੜਿਓ ਤੁਹਾਡੇ ਤੁਹਾਡਾ ਜ਼ਬਾਨ ਕੋੜੀ ਜਾਵੇ ਜਿਹੜੀ ਜ਼ਬਾਨ ਨਾਲ ਤੁਸੀਂ ਗੁਰੂ ਨਾਨਕ ਨੂੰ ਮੰਦਾ ਚੰਗਾ ਬੋਲਿਆ, ਬਸ ਕੋਹੜ ਹੋ ਗਿਆ ਬਸ ਪਿਆਰਿਓ। ਤੇ ਫਿਰ ਬਖਸ਼ਿਆ ਵੀ ਗੁਰੂ ਨੇ ਪਿਆਰਿਓ, ਗੁਰਸਿੱਖ ਦੇ ਰਾਹੀਂ ਭਾਈ ਲੱਧਾ ਜੀ ਪਰਉਪਕਾਰੀ ਰਾਹੀਂ ਬਖਸ਼ੇ ਗਏ ਜੀ। ਫਿਰ ਪਹਿਲਾਂ ਹੰਕਾਰ ਦੇ ਵਿੱਚ ਗਲ ਵੀ ਗਏ ਸੀਗੇ ਪਿਆਰਿਓ। ਐਂ ਸਾਡੀ ਹਾਲਤ ਵੀ ਹੈ, ਅਸੀਂ ਵੀ ਮਹਾਰਾਜ ਤੇਰੇ ਦਰ ਦੇ ਉੱਤੇ ਹੰਕਾਰ ਦੀਆਂ ਗੱਲਾਂ ਕਰਦੇ ਆਂ, ਹੰਕਾਰ ਦੇ ਵਿੱਚ ਮੱਤੇ ਫਿਰਦੇ ਆ ਮਹਾਰਾਜ, ਤੇ ਕਿਰਪਾ ਕਰੀ ਸਾਨੂੰ ਵੀ ਨਿਮਰਤਾ ਵਿੱਚ ਜੀਵਨ ਜਿਹੜਾ ਜਿਉਣ ਦਾ ਬਲ ਬਖਸ਼ੀ। ਗੁਰੂ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਫਿਰ ਮਨਜ਼ੂਰ ਹੋ ਜਾਂਦੇ ਐ, ਕਹਿੰਦੇ ਉਹ ਵੀ ਗਤ ਪਾਹੇ, ਉਹ ਦੋਸ਼ੀ ਵੀ ਮੁਕਤ ਮੁਕਤੀ ਪਾ ਲੈਂਦਾ ਹੈ। ਉਹ ਵੀ ਕਹਿੰਦੇ ਵੀ ਉੱਚੀ ਅਵਸਥਾ, ਗਤ ਹੁੰਦੀ ਹੈ ਉੱਚੀ ਅਵਸਥਾ ਜੀ। ਕਹਿੰਦੇ ਵੀ ਜੇ ਕਿਤੇ ਰੱਬ ਦੇ ਪਿਆਰਿਆਂ ਦੀ ਮਿਹਰ ਹੋ ਜਾਵੇ ਨਾ, ਕਹਿੰਦੇ ਰੱਬ ਦੇ ਪਿਆਰੇ ਐਸੇ ਪਾਪੀ ਬੰਦੇ ਨੂੰ ਵੀ ਕਹਿੰਦੇ ਉੱਚੀ ਬਿਰਤੀ ਹੈ ਜਿਹੜੀ ਉੱਚੀ ਅੰਦਰ ਦੀ ਅਵਸਥਾ ਬਖਸ਼ਿਸ਼ ਕਰ ਦਿੰਦੇ ਹੈ, ਜੇ ਗੁਰੂ ਦੀ ਮਿਹਰ ਹੋ ਜਾਵੇ ਤਾਂ। ਤੇ ਨਹੀਂ ਤਾਂ ਪਿਆਰੋ ਬਖਸ਼ੇ ਨਹੀਂ ਜਾਂਦੇ। ਜਿਹੜੇ ਲੋਕ ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਂਦੇ ਆ ਨਾ, ਬਹੁਤ ਬੁਰਾ ਹਾਲ ਹੋ ਹੋ ਕੇ ਮਰਦੇ ਆ। ਜਿਹੜੇ ਲੋਕਾਂ ਨੇ ਲਾਏ ਸੀ ਨਾ ਰੱਬ ਦੇ ਪਿਆਰਿਆਂ ਝੂਠੇ ਦੋਸ਼, ਇੱਕ ਦਿਨ ਫਿਰ ਉਹ ਮਨੁੱਖ ਬਹੁਤ ਔਖੇ ਹੁੰਦੇ ਆ। ਆਪ ਹੀ ਫਿਰ ਉਹ ਮਨੁੱਖ ਅੰਦਰੋਂ ਭਲਾਂ ਦੀ ਲੋਕਾਂ ਨੂੰ ਕਿਸੇ ਨੂੰ ਨਾ ਕਹਿਣ, ਪਰ ਉਹਨਾਂ ਦਾ ਅੰਦਰ ਗੁਰੂ ਜੀ ਕਹਿੰਦੇ ਖਤਮ ਹੋ ਜਾਂਦਾ ਹੈ। ਕਦੇ ਵੀ ਪਿਆਰੋ ਜਿੰਨੇ ਸਰੀਰ ਆਪਾਂ ਬੈਠੇ ਆ ਨਾ, ਇਹ ਪ੍ਰਣ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਅਸੀਂ ਕਿਸੇ ਤੇ ਝੂਠਾ ਦੋਸ਼ ਨਾ ਲਾਈਏ, ਆਪਦੇ ਕੋਲੋਂ ਗੱਲ ਬਣਾ ਕੇ ਲੋਕਾਂ ਦੇ ਵਿੱਚ ਵਾਧੂ ਦੀ ਬਦਨਾਮੀ ਕਰੀਏ। ਐਵੇਂ ਝੂਠਾ ਦੋਸ਼ ਲਾਉਣਾ ਬਹੁਤ ਮਾੜਾ ਗਾ, ਇਹ ਨਿੰਦਿਆ ਵਾਲਾ ਸੁਭਾਅ, ਇਹ ਮਾੜਾ ਸੁਭਾਅ ਤਿਆਗੀਏ ਭਾਈ। ਗੁਰੂ ਕੋਲੋਂ ਹਮੇਸ਼ਾ ਸਭ ਦਾ ਭਲਾ ਮੰਗੀਏ। ਆਪਾਂ ਤਾਂ ਨਿੱਤ ਗੁਰੂ ਕੋਲੋਂ ਮੰਗਦੇ ਇਹ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ ਇਹ। ਆਓ ਸਾਰੇ ਆਪਾਂ ਸ਼ਬਦ ਪੜ੍ਹੀਏ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।